ਇੱਕ ਵਾਰ ਦੀ ਗੱਲ ਆ ਕਿ ਇੱਕ ਬੱਲੀ ਨਾਂ ਦਾ ਲੜਕਾ ਪੜ੍ਹਾਈ 'ਚ ਬਹੁਤ ਕਮਜ਼ੋਰ ਸੀਗਾ ਤੇ ਉਹ ਆਪਣੇ ਦਾਦਾ ਜੀ ਨੂੰ ਕਹਿੰਦਾ ਹੈ ਕਿ ਮੇਰੇ ਕੋਲ ਪੜ੍ਹਾਈ ਨਹੀਂ ਹੁੰਦੀ, ਮੇਰੇ ਕੋਲ ਬਹੁਤ ਰੁਕਾਵਟਾਂ ਆਉਂਦੀਆਂ, ਜਦੋਂ ਮੈਂ ਪੜ੍ਹਾਈ ਕਰਨ ਲੱਗਦਾ ਵਾਂ ਮੇਰੇ ਕੋਲ ਪੜ੍ਹਾਈ ਜਿਹੜੀ ਕੰਪਲੀਟ ਨਹੀਂ ਹੁੰਦੀ ਤੇ ਮੈਂ ਘਰ ਵਿਹਲੇ ਬਹਿ ਜਾਣਾ, ਮੈਂ ਕੋਈ ਕੰਮ ਨਹੀਂ ਕਰਨਾ। ਦਾਦਾ ਜੀ, ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ? ਤੇ ਕਹਿੰਦੇ ਠੀਕ ਆ। ਸਮਝਾਉਂਦੇ ਉਹਨੂੰ ਕਿ ਪੜ੍ਹਨਾ ਬਹੁਤ ਜ਼ਰੂਰੀ ਜ਼ਿੰਦਗੀ, ਜੇ ਅਸੀਂ ਪੜ੍ਹੇ ਲਿਖੇ ਹਾਂ ਤੇ ਨੌਕਰੀਆਂ ਕਰਦੇ ਰਹੇ ਤਾਂ ਅੱਜ ਪੈਨਸ਼ਨ ਸਿਰ ਤੇ ਅਸੀਂ ਬੁਢਾਪੇ 'ਚ ਗੁਜ਼ਾਰਾ ਕਰਦੇ ਹਾਂ, ਪੜ੍ਹਾਈ ਕੀਤੀ ਸੀ ਤੇ। ਫਿਰ ਉਹ ਨਹੀਂ ਮੰਨਦਾ ਉਹਨਾਂ ਦੀ ਗੱਲ। ਫਿਰ ਉਹਨਾਂ ਨੂੰ ਕਹਿੰਦਾ, ਨਹੀਂ, ਮੈਂ ਹਾਰ ਅੱਕ ਚੁੱਕਿਆ, ਥੱਕ ਗਿਆ, ਮੈਂ ਨਹੀਂ ਪੜ੍ਹਾਈ ਕਰਨੀ। ਕਹਿੰਦੇ ਅੱਛਾ ਚੱਲ ਫਿਰ ਚੱਲੀਏ, ਸੈਰ ਹੀ ਕਰ ਆਈਏ। ਸੈਰ ਕਰਨ ਤੁਰ ਪੈਂਦੇ ਆ। ਹੌਲੀ ਹੌਲੀ ਤੁਰਦੇ ਤੁਰਦੇ ਪਹਾੜ ਵੱਲ ਨੂੰ ਤੁਰ ਪੈਂਦੇ ਆ। ਜਦੋਂ ਪਹਾੜ ਚੜ੍ਹਦੇ ਜਾਂਦੇ ਆ ਤੇ ਰਸਤੇ ਦੇ ਵਿੱਚ ਇੱਕ ਛੋਟਾ ਪੱਥਰ ਆ ਜਾਂਦਾ ਵਾ, ਬਹੁਤ ਵੱਡਾ ਵੀ ਨਹੀਂ, ਹਿਸਾਬ ਜਿਹੇ ਦਾ ਪੱਥਰ ਆ ਜਾਂਦਾ ਤੇ ਕਹਿੰਦਾ ਲੈ ਵੇਖਿਆ, ਸੈਰ ਕਰਨ ਨੂੰ ਆਏ ਹਾਂ ਤੇ ਤਾਂ ਵੀ ਰਸਤੇ ਦੇ ਵਿੱਚ ਰੁਕਾਵਟ ਆ ਗਈ ਆ ਤੇ ਆਪਾਂ ਪਿੱਛੇ ਮੁੜ ਚੱਲੀਏ। ਉਹਦਾ ਦਾਦਾ ਕਹਿੰਦਾ ਨਹੀਂ, ਪਿੱਛੇ ਨਹੀਂ ਮੁੜਨਾ, ਹਾਰ ਨਹੀਂ ਮੰਨਣੀ ਅਸੀਂ। ਤੂੰ ਇਸ ਤਰ੍ਹਾਂ ਕਰ, ਆਪਾਂ ਦੋਵੇਂ ਜਣੇ ਜ਼ੋਰ ਲਾਈਏ ਤੇ ਪੱਥਰ ਨੂੰ ਹਟਾਈਏ। ਉਹ ਦੋਨੋਂ ਜਣੇ ਜ਼ੋਰ ਲਾਉਂਦੇ ਆ ਤੇ ਪੱਥਰ ਨੂੰ ਧੱਕਦੇ ਆ ਤੇ ਹੌਲੀ ਹੌਲੀ ਜ਼ੋਰ ਲਾਉਂਦੇ ਲਾਉਂਦੇ ਥੋੜ੍ਹਾ ਥੋੜ੍ਹਾ ਕਰਕੇ ਪੱਥਰ ਪਲਟੀ ਖਾ ਕੇ ਨੀਚੇ ਡਿੱਗ ਜਾਂਦਾ। ਜਦੋਂ ਪੱਥਰ ਥੱਲੇ ਡਿੱਗ ਜਾਂਦਾ ਤੇ ਵਿੱਚੋਂ ਇੱਕ ਥੱਲਿਓਂ ਉਹਦੇ ਇੱਕ ਲਿਫਾਫਾ ਨਿਕਲਦਾ ਪੱਥਰ ਦੇ ਥੱਲਿਓਂ, ਜਿਹਦੇ ਵਿੱਚ ਲਿਖਿਆ ਸੀ ਕਿ ਰੁਕਾਵਟਾਂ ਤੁਹਾਨੂੰ ਰੋਕਣ ਵਾਸਤੇ ਨਹੀਂ ਹਨ, ਤੁਹਾਡੀ ਹਿੰਮਤ ਅਜ਼ਮਾਉਣ ਵਾਸਤੇ ਹਨ। ਤੇ ਜੇ ਤੁਸੀਂ ਹਿੰਮਤ ਨਹੀਂ ਰੱਖੋਗੇ ਤੇ ਅੱਗੇ ਕਿਵੇਂ ਵਧੋਗੇ? ਇਸ ਕਰਕੇ ਸਿਆਣਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਸਿਆਣੇ ਕੋਈ ਮੂਰਖ ਨਹੀਂ ਹੁੰਦੇ, ਉਹਨਾਂ ਨੇ ਟਾਈਮ ਚੰਗਾ ਮਾੜਾ ਸਾਰਾ ਵੇਖਿਆ ਹੁੰਦਾ ਵਾ। ਬੱਚਿਆਂ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਕੋਈ ਨਾ ਕੋਈ ਉਹਨਾਂ ਦੀ ਗੱਲ ਸੁਣਨ ਨਾਲ ਰਿਜ਼ਲਟ ਜ਼ਰੂਰ ਨਿਕਲਦਾ ਹੈ ਤੇ ਸਿਆਣਿਆਂ ਦੀ ਗੱਲ ਪਹਿਲਾਂ ਮੰਨਣੀ ਚਾਹੀਦੀ।